ਇਹੋ ਜਿਹੀ ਕਿਹੜੀ ਸਥਿਤੀ ਬਣ ਗਈ ਸੀ ਵੀ ਬੱਚੇ ਨੂੰ ਇਸ ਤਰੀਕੇ ਦੇ ਨਾਲ ਛੱਡਿਆ?
ਇੰਨੀ ਪਿਆਰੀ ਬੱਚੀ ਹੈ ਉਹ, ਆਪਣੀ ਨਰਸਰੀ ਦਾ ਨਾ ਖਿੱਚ ਦਾ ਕੇਂਦਰ ਹੈ ਜਣੀ। ਉਹ ਬਹੁਤ ਛੋਟੀ ਸੀ, ਪਰ ਉਹਦੇ ਟੈਸਟਾਂ ਤੋਂ ਬਾਅਦ ਪਤਾ ਲੱਗਿਆ ਵੀ ਇਹ ਡਾਊਨ ਸਿੰਡਰਮ ਹੈ। ਮੈਨੂੰ ਲੱਗਦਾ ਉਹਨੂੰ ਛੱਡਿਆ ਹੀ ਜਾਂ ਤਾਂ ਡਾਊਨ ਸਿੰਡਰਮ ਕਰਕੇ ਹੀ ਛੱਡਿਆ ਗਿਆ ਹੋਣਾ ਜਾਂ ਬੇਟੀ ਕਰਕੇ ਉਹ ਆਫਟਰ ਬਰਥ ਤੇ ਛੱਡੀ ਗਈ ਸੀ।
ਸ਼ਾਇਦ ਤੁਸੀਂ ਵੀ ਜਦੋਂ ਆਉਂਦੇ ਹੋਵੋਗੇ, ਤੁਹਾਡੀ ਟੈਨਸ਼ਨਾਂ ਸਭ ਕੁਝ ਸਾਈਡ ਤੇ ਰੱਖ ਕੇ ਤੁਸੀਂ ਇਹਨਾਂ ਨਾਲ ਇੰਜੋਏ ਕਰਦੇ।
ਇਹ ਬੱਚੇ ਤਾਂ ਉਹ ਖੁਸ਼ੀਆਂ ਦਿੰਦੇ ਨੇ, ਪਤਾ ਨਹੀਂ ਉਹ ਸਿਰਫਰੇ ਮਾਪੇ ਕਿਉਂ ਇਹਨਾਂ ਨੂੰ ਬੋਝ ਸਮਝ ਕੇ ਜਾਂ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਬਿਮਾਰੀ ਦਾ ਕਰਕੇ, ਕਿਸੇ ਕਾਰਨ ਕਰਕੇ ਵੀ ਛੱਡ ਦਿੱਤਾ।
ਜੰਮਿਆ ਹੋਏਗਾ, ਉਹਨੇ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਮੇਰਾ ਬੱਚਾ ਕਿਸ ਹਾਲਾਤ ਦੇ ਵਿੱਚ ਜਾ ਰਿਹਾ।
ਉਹ ਅੱਛੇ ਪਰਿਵਾਰ ਦੀ ਧੀ ਹੈ, ਜਿਵੇਂ ਉਹਨੇ ਬਰਥ ਵੀ ਲਿਆ ਹੋਏਗਾ ਨਾ, ਕਿ ਉਹ ਆਪਾਂ ਨੂੰ ਬੱਚੇ ਨੂੰ ਦੇਖ ਕੇ ਹੀ ਪਹਿਲਾਂ ਜ਼ਿਕਰ ਕਰਦੇ ਸੀ ਵੀ ਬੱਚੇ ਦਾ ਪਤਾ ਲੱਗ ਜਾਂਦਾ ਬਹੁਤ ਚੀਜ਼ਾਂ 'ਚ।
ਬਿਲਕੁਲ ਬਿਲਕੁਲ ਜੀ।
ਉਹ ਸੋਹਣੀ ਵੀ ਬਹੁਤ ਹੈ, ਸੁਨੱਖੀ ਵੀ ਬਹੁਤ ਹੈ, ਬਹੁਤ ਸੁਥਰੀ ਹੈ।
ਬਿਲਕੁਲ ਜੀ।
ਨਾਰਮਲ ਬੱਚਿਆਂ ਨੂੰ ਤਾਂ ਆਪਾਂ ਕਿਤੇ ਵੀ ਪਾਲ ਸਕਦੇ ਹਾਂ, ਪਰ ਜਿਨ੍ਹਾਂ 'ਚ ਇਹ ਬੱਚੇ ਨੇ, ਇਹਨਾਂ ਨੇ ਅਡੋਪਸ਼ਨ 'ਚ ਨਹੀਂ ਜਾਣਾ ਹੁੰਦਾ, ਇਹਨਾਂ ਨੇ ਆਰਗੇਨਾਈਜੇਸ਼ਨ 'ਚ ਰਹਿਣਾ ਹੁੰਦਾ।
ਹੂੰ
ਸਾਡੇ ਕੋਲ ਇੱਕ ਪਹਿਲਾਂ ਵੀ ਬੱਚਾ ਸੀ, ਉਹਦੀ 6 ਸਾਲ ਦੇ ਦੀ ਡੈਥ ਹੋ ਗਈ ਸੀ, ਪਰ 6 ਸਾਲ ਉਹਨੇ ਇੰਨਾ ਪਿਆਰ ਵੰਡਿਆ ਇੱਥੇ।
ਹੂੰ
ਉਹ ਅਸਲ 'ਚ ਛੋਟੇ ਛੋਟੇ ਉਹਨਾਂ ਦੇ ਜਿਹੜੇ ਨਾ ਐਕਟੀਵਿਟੀਜ਼ ਹੁੰਦੀਆਂ ਨੇ, ਉਹੀ ਬਹੁਤ ਸੋਹਣੀਆਂ ਲੱਗਦੀਆਂ। ਇਹ ਪਾਪ ਹੈ ਬਹੁਤ ਵੱਡਾ, ਉਹ ਪਾਪ ਤੋਂ ਇਹਦਾ ਕਿਤੇ ਨਾ ਕਿਤੇ ਭੁਗਤਾਨ ਕਰਨਾ ਪੈਣਾ ਹੈ।
ਬਿਲਕੁਲ।
ਇਹ ਨਹੀਂ ਹੈਗਾ ਵੀ ਅਸੀਂ ਇੱਥੇ ਕਰ ਲਿਆ, ਅਸੀਂ ਲੋਕਾਂ ਤੋਂ ਤਾਂ ਛੁਪ ਜਾਂਗੇ, ਲੋਕਾਂ ਤੋਂ ਛੁਪਾ ਲਾਂਗੇ ਇਸ ਪਾਪ ਨੂੰ।
ਸਤਿ ਸ਼੍ਰੀ ਅਕਾਲ, ludhiana times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਇਸ ਟਾਈਮ ਅਸੀਂ ਮੌਜੂਦ ਹਾਂ ਐਸਜੀਬੀ ਬਾਲ ਘਰ ਦੇ ਵਿੱਚ। ਇਹ ਉਹ ਜਗ੍ਹਾ ਹੈ ਜਿੱਥੇ ਉਹਨਾਂ ਰੱਬੀ ਰੂਹਾਂ ਵੀ ਅਸੀਂ ਇਹਨਾਂ ਨੂੰ ਕਵਾਂਗੇ, ਪਰਮਾਤਮਾ ਦੇ ਘਰ ਦੇ ਵਿੱਚ ਇਹੋ ਜਿਹੇ ਬੱਚੇ ਆਉਂਦੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਮਾਪਿਓ ਜਦੋਂ ਛੱਡਦੇ ਨੇ ਤਾਂ ਸ਼ਾਇਦ ਉਹਨਾਂ ਦੇ ਮਨ ਦੇ ਵਿੱਚ ਕੋਈ ਵੀ ਦਇਆ ਨਹੀਂ ਆਉਂਦੀ, ਪਰ ਇਸ ਐਸਜੀਬੀ ਬਾਲ ਘਰ ਨੇ ਉਹਨਾਂ ਬੱਚਿਆਂ ਦਾ ਕਹਿ ਲਓ ਜਿੰਮਾ ਚੱਕਿਆ ਅਤੇ ਉਹਨਾਂ ਬੱਚਿਆਂ ਨੂੰ ਵਧੀਆ ਜੀਵਨ ਜਿਹੜਾ ਮਿਲਦਾ। ਇੱਕ ਛੋਟੀ ਜਿਹੀ ਬੱਚੀ ਦੀ ਤਸਵੀਰ ਜਿਹੜੀ ਤੁਸੀਂ ਚੱਲਦੇ ਹੋਏ ਦੇਖ ਰਹੇ ਹੋਵੋਗੇ, ਉਸ ਬੱਚੀ ਦੀ ਕਹਾਣੀ ਜਾਣਨਾ ਚਾਹਾਂਗੇ, ਕਿਉਂਕਿ ਫੁੱਲ ਵਰਗਾ ਬੱਚਾ ਜਦੋਂ ਜੰਮਦਾ ਹੈ ਤਾਂ ਘਰ ਦੇ ਵਿੱਚ ਤਾਂ ਖੁਸ਼ੀਆਂ ਹੀ ਹੋ ਜਾਂਦੀਆਂ, ਪਰ ਕੀ ਇਹੋ ਜਿਹੀ ਨੌਬਤ ਆ ਗਈ, ਕੀ ਇਹੋ ਜਿਹੀ ਮਜਬੂਰੀ ਆ ਗਈ, ਕਿਹੜੀ ਸਥਿਤੀ ਦੇ ਵਿੱਚ ਉਸ ਛੋਟੇ ਜਿਹੇ ਬੱਚੇ ਨੂੰ ਜਿਹੜਾ ਹੈ ਐਸਜੀਬੀ ਬਾਲ ਘਰ ਦੇ ਵਿੱਚ ਲਿਆਂਦਾ ਗਿਆ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਛੋਟੀ ਜਿਹੀ ਬੱਚੀ ਅਸੀਂ ਦੇਖ ਰਹੇ ਹਾਂ, ਅਸੀਂ ਸਾਰਾ ਤੁਹਾਡਾ ਐਸਜੀਬੀ ਬਾਲ ਘਰ ਦੇਖ ਲਿਆ, ਸਾਰਾ ਕੁਝ ਦੇਖ ਲਿਆ, ਪਰ ਉਹ ਬੱਚੀ ਦੀ ਤਸਵੀਰ ਜਾਂ ਅਸੀਂ ਬੱਚੀ ਨੂੰ ਜਦੋਂ ਆਪ ਦੇਖਿਆ, ਸਾਨੂੰ ਅੰਦਰੋਂ ਲੱਗਣ ਲੱਗ ਗਿਆ ਵੀ ਇਹੋ ਜਿਹੀ ਕਿਹੜੀ ਸਥਿਤੀ ਬਣ ਗਈ ਸੀ ਵੀ ਬੱਚੇ ਨੂੰ ਇਸ ਤਰੀਕੇ ਦੇ ਨਾਲ ਛੱਡਿਆ।
ਅਸਲ 'ਚ ਪ੍ਰੋਬਲਮ ਨਾ, ਜਦੋਂ ਉਹ ਬੱਚੀ ਸਾਡੇ ਕੋਲ ਆਈ, ਜਦੋਂ ਛੱਡੀ ਗਈ, ਉਹ ਬਹੁਤ ਛੋਟੀ ਸੀ, ਪਰ ਉਹਦੇ ਟੈਸਟਾਂ ਤੋਂ ਬਾਅਦ ਪਤਾ ਲੱਗਿਆ ਵੀ ਇਹ ਡਾਊਨ ਸਿੰਡਰਮ ਹੈ।
ਜੀ। ਹੂੰ
ਹਲਕੀ ਜਿਹੀ ਉਹਨੂੰ ਥੋੜ੍ਹੇ ਜਿਹੇ ਆਮ ਬੱਚਿਆਂ ਨਾਲੋਂ ਉਹ ਨਾ ਸਲੋਅ ਚੱਲਦੇ ਨੇ, ਪਰ ਇੰਨੀ ਪਿਆਰੀ ਬੱਚੀ ਹੈ ਉਹ, ਆਪਣੀ ਨਰਸਰੀ ਦਾ ਨਾ ਖਿੱਚ ਦਾ ਕੇਂਦਰ ਹੈ ਜਣੀ।
ਹੂੰ
ਉਹ ਉਹਦੇ ਨਾਲ ਜਿਵੇਂ ਆਂਟੀਆਂ ਨੇ ਵੱਖਰੇ ਵੱਖਰੇ ਟਾਈਮ 'ਤੇ ਆਉਂਦੀਆਂ ਨੇ, ਉਹ ਉਹਦੇ ਨਾਲ ਜੁੜੀਆਂ ਰਹਿੰਦੀਆਂ ਨੇ।
ਬਿਲਕੁਲ।
ਹੁਣ ਵੀ ਉਹਨੂੰ ਖਵਾਉਣ ਲੱਗੀਆਂ ਹੋਈਆਂ ਸੀ ਜਦੋਂ ਮੈਂ ਦੁਬਾਰਾ ਗਿਆ ਤਾਂ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਪਰ ਜਿਹੜੀਆਂ ਪਤਾ ਨਹੀਂ ਵੀ ਮੈਂ ਤਾਂ ਕਈ ਵਾਰ ਇਹ ਵੀ ਸੋਚਦਾ ਹੁੰਦਾ, ਕਿਤੇ ਨਾ ਕਿਤੇ ਲੇਡੀਜ਼ ਦਾ ਬਹੁਤ ਵੱਡਾ ਹੱਥ ਹੁੰਦਾ।
ਬਿਲਕੁਲ।
ਜੇ ਇੱਕ ਬੇਟੀ ਹੁੰਦੀ ਹੈ, ਇੱਕ ਉਹ ਭੈਣ ਬਣਦੀ ਹੈ, ਇੱਕ ਉਹ ਮਾਂ ਬਣਦੀ ਹੈ, ਇੱਕ ਉਹ ਸੱਸ ਬਣਦੀ ਹੈ, ਉਹ ਫਿਰ ਇਸ ਜਨਨੀ ਦੀ ਕਿਉਂ ਦੁਸ਼ਮਣ ਬਣ ਜਾਂਦੀ ਹੈ?
ਬਿਲਕੁਲ।
ਜੇ ਉਹ ਚਾਹੇ ਤਾਂ ਇੱਦਾਂ ਦੀਆਂ ਬੱਚੀਆਂ ਤਾਂ ਘਰ ਦਾ ਸ਼ਿੰਗਾਰ ਹੁੰਦੀਆਂ ਨੇ, ਇਹ ਤਾਂ ਉਹਨਾਂ ਨੂੰ ਸੰਭਾਲਣਾ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਫਾਈਟ ਵੀ ਕਰਨੀ ਚਾਹੀਦੀ ਹੈ। ਜੇ ਉਹ ਇੰਨਾ ਕੁ ਕਰ ਲਵੇ ਵੀ ਮੈਂ ਇਹ ਬੱਚੀ ਛੱਡਣੀ ਨਹੀਂ ਹੈਗੀ, ਪਰ ਮੈਨੂੰ ਲੱਗਦਾ ਉਹਨੂੰ ਛੱਡਿਆ ਹੀ ਜਾਂ ਤਾਂ ਡਾਊਨ ਸਿੰਡਰੋਮ ਕਰਕੇ ਹੀ ਛੱਡਿਆ ਗਿਆ ਹੋਣਾ, ਜਾਂ ਬੇਟੀ ਕਰਕੇ ਉਹ ਆਫਟਰ ਬਰਥ 'ਤੇ ਛੱਡੀ ਗਈ ਸੀ।
ਅੱਛਾ, ਕਿੱਥੋਂ ਮਿਲੀ ਸੀ ਤੁਹਾਨੂੰ?
ਉਹ ਜਲੰਧਰ ਤੋਂ ਮਿਲੀ ਸੀ, ਪਰ ਆਫਟਰ ਬਰਥ ਉਹਨੂੰ ਸੁੱਟ ਦਿੱਤਾ ਗਿਆ ਸੀ।
ਕੀ ਸਥਿਤੀ ਕਿਸ ਤਰੀਕੇ ਦੀ ਸੀਗੀ, ਕਿਵੇਂ ਪਤਾ ਲੱਗਿਆ ਵੀ ਬੱਚੀ ਜਿਹੜੀ ਇੱਥੇ?
ਅਸਲ 'ਚ ਆਪਣੇ ਕੋਲ ਨਾ CWC ਇੱਕ ਚਾਈਲਡ ਵੈਲਫੇਅਰ ਕਮੇਟੀਆਂ ਹੁੰਦੀਆਂ ਨੇ। ਜਦੋਂ ਕੋਈ ਵੀ ਬੱਚਾ ਮਿਲਦਾ, ਕਿਤੇ ਵੀ ਬੱਚਾ ਮਿਲਦਾ ਤਾਂ ਪਹਿਲਾਂ ਪੁਲਿਸ ਨੂੰ ਪਤਾ ਲੱਗਦਾ।
ਜੀ।
ਹੁਣ ਜਾਗਰੂਕਤਾ ਕਾਫੀ ਵੱਧ ਗਈ। ਪਹਿਲਾਂ ਹੁੰਦਾ ਸੀ ਜਦੋਂ ਪੁਲਿਸ ਨੂੰ ਬੱਚਾ ਮਿਲਿਆ ਤਾਂ ਉਸੇ ਟਾਈਮ ਉਹ ਸੰਪਰਕ ਕਰਦੀ ਸੀ ਸੰਬੰਧਿਤ SDM ਦੇ ਨਾਲ, ਪਰ ਹੁਣ ਉਹਨਾਂ ਨੂੰ ਪਤਾ ਵੀ ਇਹਨਾਂ ਦੇ ਲਈ ਇੱਕ ਨੋਟੀਫਿਕੇਸ਼ਨ, ਇੱਕ ਨੋਟੀਫਾਈਡ ਕਮੇਟੀਆਂ ਨੇ ਜਿਨ੍ਹਾਂ ਕੋਲ ਸੈਸ਼ਨ ਕੋਰਟ ਦੀਆਂ ਪਾਵਰਾਂ ਹੁੰਦੀਆਂ ਨੇ ਜੁਵੇਨਾਈਲ ਦੀਆਂ, ਉਹਨਾਂ ਦੇ ਨਾਲ ਸੰਪਰਕ ਕਰਦੇ ਆ। ਫਿਰ ਉਹ ਉਹਨਾਂ ਨੂੰ ਜਿੱਥੇ ਬੱਚਾ ਪਹੁੰਚਾਉਣ ਦੀ ਲੱਗਦੀ ਹੁੰਦੀ ਆ ਵੀ ਇਹ ਬੱਚਾ ਉਸ ਔਰਗੇਨਾਈਜੇਸ਼ਨ 'ਚ ਜਾਣਾ ਚਾਹੀਦਾ ਅਤੇ ਠੀਕ ਹੈ, ਉਹ ਉੱਦਾਂ ਔਡਰ ਕਰ ਦਿੰਦੇ ਨੇ।
ਜੀ।
ਖਾਸ ਕਰਕੇ ਜਦੋਂ ਇੱਦਾਂ ਦੇ ਬੱਚੇ ਹੁੰਦੇ ਨੇ ਜਿਨ੍ਹਾਂ ਨੂੰ ਥੋੜ੍ਹੀ ਜਿਹੀ ਤਕਲੀਫ ਹੋਵੇ, ਤਾਂ ਸਾਡਾ ਮਨ ਹੁੰਦਾ ਵੀ ਉਹਨਾਂ ਦੀ ਸੰਭਾਲ ਕਰਨੀ ਸਾਡੇ ਲਈ ਬਹੁਤ ਜ਼ਰੂਰੀ ਹੈ। ਨੋਰਮਲ ਬੱਚਿਆਂ ਨੂੰ ਤਾਂ ਆਪਾਂ ਕਿਤੇ ਵੀ ਪਾਲ ਸਕਦੇ ਹਾਂ, ਪਰ ਜਿਨ੍ਹਾਂ 'ਚ ਇਹ ਬੱਚੇ ਨੇ, ਇਹਨਾਂ ਨੇ ਅਡੋਪਸ਼ਨ 'ਚ ਨਹੀਂ ਜਾਣਾ ਹੁੰਦਾ, ਇਹਨਾਂ ਨੇ ਔਰਗੇਨਾਈਜੇਸ਼ਨ 'ਚ ਰਹਿਣਾ ਹੁੰਦਾ। ਸਾਡੇ ਕੋਲ ਇੱਕ ਪਹਿਲਾਂ ਵੀ ਬੱਚਾ ਸੀ, ਉਹਦੀ 6 ਸਾਲ ਦੇ ਦੀ ਡੈਥ ਹੋ ਗਈ ਸੀ, ਪਰ 6 ਸਾਲ ਉਹਨੇ ਇੰਨਾ ਪਿਆਰ ਵੰਡਿਆ ਇੱਥੇ। ਉਹ ਅਸਲ 'ਚ ਛੋਟੇ ਛੋਟੇ ਉਹਨਾਂ ਦੇ ਜਿਹੜੇ ਨਾ ਐਕਟੀਵਿਟੀਜ਼ ਹੁੰਦੀਆਂ ਨੇ, ਉਹੀ ਬਹੁਤ ਸੋਹਣੀਆਂ ਲੱਗਦੀਆਂ।
ਬਿਲਕੁਲ, ਜਦੋਂ ਕਈ ਬੰਦੇ ਦਾ ਮਨ ਵੀ ਉਦਾਸ ਹੋਵੇ ਨਾ, ਘਰ 'ਚ ਬੱਚਾ ਹੱਸਦਾ ਨਜ਼ਰ ਆਵੇ ਤਾਂ ਸਾਰੇ ਦੁੱਖ ਭੁੱਲ ਜਾਂਦੇ ਨੇ।
ਇਹ ਉਹਨਾਂ
ਤੇ ਇੱਥੇ ਤਾਂ ਇੰਨੇ ਸਾਰੇ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਦੇਖ ਕੇ ਸ਼ਾਇਦ ਤੁਸੀਂ ਵੀ ਜਦੋਂ ਆਉਂਦੇ ਹੋਵੋਗੇ ਤੁਹਾਡਾ ਦਿਲ, ਤੁਹਾਡੀ ਟੈਨਸ਼ਨਾਂ ਸਭ ਕੁਝ ਸਾਈਡ 'ਤੇ ਰੱਖ ਕੇ ਤੁਸੀਂ ਇਹਨਾਂ ਨਾਲ ਇੰਜੋਏ ਕਰਦੇ ਹੋਵੋਗੇ।
ਅਸਲ 'ਚ ਮੇਰਾ ਨਾ ਜ਼ਿਆਦਾ ਕੰਮ ਬਾਹਰ ਰਹਿੰਦਾ, ਗੌਰਮੈਂਟ ਨਾਲ ਰਹਿੰਦਾ ਜਾਂ ਬਾਹਰਲੇ ਕੰਮਾਂ ਨਾਲ ਰਹਿੰਦਾ, ਪਰ ਜਦੋਂ ਅਸੀਂ ਕਿਸੇ ਕੰਮ 'ਚ ਪਤਾ ਹੀ ਹੈ ਜਿਵੇਂ ਸਾਡਾ ਸਿਸਟਮ ਹੈ, ਗੁਜ਼ਰਨਾ ਤਾਂ ਉੱਦਾਂ ਹੀ ਪੈਂਦਾ। ਕਈ ਵਾਰ ਤੁਸੀਂ ਇੰਨਾ ਨਾ ਤੰਗ ਹੋ ਜਾਂਦੇ ਹੋ ਉਹਨਾਂ ਚੀਜ਼ਾਂ ਤੋਂ, ਪਰ ਜਦੋਂ ਇਹਨਾਂ 'ਚ ਆ ਕੇ 10-15 ਮਿੰਟ, ਅੱਧਾ ਘੰਟਾ ਖੇਡ ਲੈਂਦੇ ਆ, ਇਹ ਇੰਨਾ ਆਪਣਾ ਉਹ ਸਾਰਾ ਕੁਛ ਰਿਲੀਜ਼ ਕਰ ਦਿੰਦੇ ਨੇ ਜਿਹੜਾ ਕੁਛ ਤੁਹਾਡੇ 'ਚ ਦਿਨ 'ਚ ਵਾਪਰਿਆ ਹੁੰਦਾ।
ਜੀ।
ਇਹ ਬੱਚੇ ਤਾਂ ਉਹ ਖੁਸ਼ੀਆਂ ਦਿੰਦੇ ਨੇ, ਪਤਾ ਨਹੀਂ ਉਹ ਸਿਰਫਿਰੇ ਮਾਪੇ ਕਿਉਂ ਇਹਨਾਂ ਨੂੰ ਬੋਝ ਸਮਝ ਕੇ ਜਾਂ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਬਿਮਾਰੀ ਦਾ ਕਰਕੇ, ਕਿਸੇ ਕਾਰਨ ਕਰਕੇ ਵੀ ਛੱਡ ਦਿੱਤਾ। ਜਿਵੇਂ ਉਹ ਇੰਨੀ ਸੋਹਣੀ ਹੈ, ਉਹ ਤੋਂ ਲੱਗਦਾ ਵੀ ਉਹ ਅੱਛੇ ਪਰਿਵਾਰ ਦੀ ਧੀ ਹੈ, ਜਿਵੇਂ ਉਹਨੇ ਬਰਥ ਵੀ ਲਿਆ ਹੋਏਗਾ ਨਾ, ਕਿ ਆਪਾਂ ਨੂੰ ਬੱਚੇ ਨੂੰ ਦੇਖ ਕੇ ਹੀ ਪਹਿਲਾਂ ਜ਼ਿਕਰ ਕਰਦੇ ਸੀ ਵੀ ਬੱਚੇ ਦਾ ਪਤਾ ਲੱਗ ਜਾਂਦਾ ਬਹੁਤ ਚੀਜ਼ਾਂ 'ਚ।
ਬਿਲਕੁਲ, ਬਿਲਕੁਲ ਜੀ।
ਉਹ ਸੋਹਣੀ ਵੀ ਬਹੁਤ ਹੈ, ਸੁਨੱਖੀ ਵੀ ਬਹੁਤ ਹੈ, ਬਹੁਤ ਸੁਥਰੀ ਹੈ।
ਬਿਲਕੁਲ ਜੀ।
ਅਤੇ ਬੇਟੀਆਂ ਤਾਂ ਹੁੰਦੀਆਂ ਹੀ ਪਿਆਰ ਦੀਆਂ ਮੂਰਤ ਨੇ, ਲੋਕ ਇਹਨਾਂ ਨੂੰ ਅਪਣਾਉਣ, ਇਹਨਾਂ ਨੂੰ ਛੱਡਣ ਨਾ, ਇਹਨਾਂ ਨੂੰ ਪਿਆਰ ਕਰਨਾ ਸਿੱਖਣ।
ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀਗਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਅਤੇ ਮੈਨੂੰ ਲੱਗਦਾ ਕਿ ਜਿਹਨੇ ਜੰਮਿਆ ਹੋਏਗਾ ਉਹਨੇ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਮੇਰਾ ਬੱਚਾ ਕਿਸ ਹਾਲਾਤ ਦੇ ਵਿੱਚ ਜਾ ਰਿਹਾ, ਕਿ ਕਦੀ ਸਾਰ ਲੈਣ ਬਾਰੇ, ਜਾਂ ਫਿਰ ਤੁਸੀਂ ਜਿਵੇਂ ਦੱਸਦੇ ਹੋ ਕਿ ਕਈ ਵਾਰੀ ਬੱਚੇ ਇਹੋ ਜਿਹੀ ਸਥਿਤੀ 'ਚੋਂ ਮਿਲਦੇ ਆ, ਕਈ ਨਾਲੇ 'ਚੋਂ ਮਿਲਦੇ ਆ, ਕਿੱਥੇ ਡਿੱਗੇ ਹੋਏ ਮਿਲਦੇ ਨੇ, ਪਰ ਉਹ ਬੱਚਿਆਂ ਨੂੰ ਸੁੱਟਣ ਵੇਲੇ ਸ਼ਾਇਦ ਲੱਗਦਾ ਕਿ ਕੋਈ ਨਾ ਕੋਈ ਚੀਜ਼ ਦਾ ਖਾਸ ਕਰਕੇ ਕਈ ਵਾਰੀ ਹੁੰਦਾ, ਮਜਬੂਰੀਆਂ ਕਰਕੇ ਲੋਕ ਸੋਚਦੇ ਨੇ ਕਿ ਅਸੀਂ ਇਹਨਾਂ ਨੂੰ ਆਸ਼ਰਮ ਭੇਜ ਦਾਂਗੇ, ਕੁਝ ਜਿਵੇਂ ਵੀ ਬਣਦਾ। ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਦੇ ਵਿੱਚ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਇਸ ਜੋ ਪਰਮਾਤਮਾ ਨੇ ਜੋ ਤੁਸੀਂ ਸਲੋਗਨ ਬੋਲਿਆ, ਜਿਹੜੇ ਅਸਲ 'ਚ ਅਸੀਂ ਨਾ ਪੜ੍ਹਦੇ ਹਾਂ, ਅਸੀਂ ਨਾ ਮੰਨਦੇ ਨਹੀਂ ਹੈ ਨਾ ਜੀ, ਉਹ ਹਾਂ ਅਮਲ ਨਹੀਂ ਕਰਦੇ ਉਹਦੇ 'ਤੇ।
ਬਿਲਕੁਲ, ਅਮਲ ਤਾਂ ਕੋਈ ਵੀ ਨਹੀਂ ਕਰਦਾ ਜੀ।
ਉਹਨੂੰ ਸਾਨੂੰ ਨਾ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਮੰਨ ਲਈਏ, ਮੇਰੇ ਖਿਆਲ ਇਹ ਇੱਦਾਂ ਦੀਆਂ ਜਿਹੜੀਆਂ ਅਲਾਮਤਾਂ ਨੇ ਸਾਡੇ ਸਮਾਜ 'ਤੇ ਬਹੁਤ ਘੱਟ ਜਾਣਗੀਆਂ। ਜੋ ਪਰਮਾਤਮਾ ਨੇ ਸਾਨੂੰ ਵੀ ਕਿਸੇ ਸਮੇਂ ਜਨਮ ਇੱਦਾਂ ਹੀ ਉਹਦੇ 'ਚ ਆਏ ਹਾਂ ਅਸੀਂ ਵੀ, ਉਹ ਕਿੰਨੀ ਤਕਲੀਫ 'ਚ ਮਾਂ ਨੇ ਉਹਨੂੰ ਵਰਤ ਦਿੱਤਾ ਹੋਏਗਾ, ਪਰ ਉਸ ਤੋਂ ਬਾਅਦ ਵੀ ਇਹ ਸੋਚ ਲਿਆ ਹੋਣਾ ਵੀ ਇਹ ਤਾਂ ਇੱਦਾਂ ਦੀ ਹੋ ਗਈ, ਇਹ ਤਾਂ ਡਾਊਨ ਸਿੰਡਰੋਮ ਹੈ ਜਾਂ ਇਹ ਥੋੜ੍ਹੀ ਜਿਹੀ ਸਲੋਅ ਹੈ। ਹੋ ਸਕਦਾ ਛੋਟੇ ਨੂੰ ਤਾਂ ਇਹ ਵੀ ਨਾ ਪਤਾ ਲੱਗਿਆ ਹੋਵੇ।
ਮੈਂ ਉਹੀ ਦੇਖ ਰਹੀ ਹਾਂ ਕਿਉਂਕਿ ਬਹੁਤ ਛੋਟੀ ਹਜੇ ਤਾਂ।
ਬਹੁਤ ਉਹ 4-5 ਮਹੀਨੇ ਦੀ ਹੈ।
ਕਿੰਨੇ ਦੇਰ ਦੀ ਹੈ ਵੈਸੇ ਬੱਚੀ ਛੋਟੀ? ਤੇ ਇੰਨੀ ਮਤਲਬ ਜਦੋਂ ਬਰਥ ਦੇ ਵਿੱਚ ਹੀ ਨਿਊ ਬੋਰਨ ਹੀ ਤੁਹਾਡੇ ਕੋਲ ਆਈ ਸੀਗੀ, ਤੇ ਮਾਪਿਓ ਨੇ ਉਸੇ ਟਾਈਮ ਹੀ ਪਤਾ ਕਿਵੇਂ ਲੱਗਿਆ ਹੋਏਗਾ, ਜਾਂ ਫਿਰ ਹੋ ਸਕਦਾ ਕਿ ਕੁੜੀ ਹੋਣ ਕਰਕੇ?
ਹੋ ਸਕਦਾ ਮੈਂ ਇਹ ਸੋਚਦਾ ਵੀ ਉਹਨੂੰ ਸ਼ਾਇਦ ਬਿਮਾਰੀ ਕਰਕੇ ਨਹੀਂ ਜਾਂ ਇਸ ਚੀਜ਼ ਕਰਕੇ ਨਾ ਛੱਡਿਆ ਹੋਵੇ, ਉਹਨੂੰ ਇੱਕ ਕੁੜੀ ਹੋਣ ਕਰਕੇ ਹੀ ਛੱਡਿਆ ਹੋਵੇ। ਪਰ ਉਹ ਲੋਕਾਂ ਨੂੰ ਚਾਹੀਦਾ ਵੀ ਮੈਂ ਵੀ ਇੱਕ ਧੀ ਹਾਂ, ਮੈਂ ਤਾਂ ਇਹ ਸਮਝਦਾ ਵੀ ਦੇਖੋ ਪੈਦਾ ਤਾਂ ਉਹ ਇੱਕ ਲੇਡੀ ਦੇ ਹੀ ਹੋਈ ਹੈ, ਇਹ ਤਾਂ ਮੰਨਣਾ ਪਊਗਾ।
ਬਿਲਕੁਲ ਜੀ,
ਜੇ ਉਹ ਰਹਿੰਦੀ ਵੀ ਜ਼ਿਆਦਾ, ਬੱਚਾ ਤਾਂ ਜ਼ਿਆਦਾ ਇੱਕ ਮਾਂ ਕੋਲ ਰਹੇਗਾ ਨਾ। ਜੇ ਮਾਂ ਚਾਹੇ ਤਾਂ ਬਹੁਤ ਕੁਛ ਸਵਾਰ ਸਕਦੀ ਹੈ। ਮੈਂ ਤਾਂ ਮਾਂ ਨੂੰ ਬਹੁਤ ਵੱਡਾ ਦਰਜਾ ਦਿੰਦਾ, ਪਰ ਮਾਵਾਂ ਨੂੰ, ਸਾਡੀਆਂ ਧੀਆਂ ਭੈਣਾਂ ਜਿਹੜੀਆਂ ਵੀ ਮਾਵਾਂ ਬਣਦੀਆਂ ਨੇ, ਉਹਨਾਂ ਨੂੰ ਇੰਨਾ ਬਸ ਉਸ ਚੀਜ਼ 'ਚ ਹੋ ਜਾਣਾ ਚਾਹੀਦਾ ਵੀ ਇਹਨਾਂ ਜਿਹੜੀਆਂ ਇਹ ਪਾਪ ਹੈ ਬਹੁਤ ਵੱਡਾ, ਉਹ ਪਾਪ ਤੋਂ ਇਹਦਾ ਕਿਤੇ ਨਾ ਕਿਤੇ ਭੁਗਤਾਨ ਕਰਨਾ ਪੈਣਾ ਹੈ।
ਬਿਲਕੁਲ।
ਇਹ ਨਹੀਂ ਹੈਗਾ ਵੀ ਅਸੀਂ ਇੱਥੇ ਕਰ ਲਿਆ, ਅਸੀਂ ਲੋਕਾਂ ਤੋਂ ਤਾਂ ਛੁਪ ਜਾਂਗੇ, ਲੋਕਾਂ ਤੋਂ ਛੁਪਾ ਲਾਂਗੇ ਇਸ ਪਾਪ ਨੂੰ, ਪਰ ਉਸ
ਪਰਮਾਤਮਾ ਦੇ ਘਰ ਤਾਂ ਹਾਜ਼ਰੀ ਭਰਨੀ ਪੈਣੀ ਹੈ ਇਸ ਚੀਜ਼।
ਹਾਂ ਬਈ ਇਹਨਾਂ ਨੂੰ ਅਪਣਾਓ ਬਸ, ਇਹਨਾਂ ਨੂੰ ਛੱਡੋ ਨਾ, ਮਰਨ ਲਈ ਨਾ ਛੱਡੋ ਇਹਨਾਂ ਨੂੰ। ਅਸੀਂ ਆਪਣੇ ਜਨਮ ਦੇ ਕੇ ਕਿਸੇ ਦੇ ਹਵਾਲੇ ਕਰਦੇ ਹੋ, ਕੋਈ ਹੋਰ ਸਾਂਭ ਰਿਹਾ, ਅਸੀਂ ਕਿਉਂ?
ਕਈ ਵਾਰੀ ਤਾਂ ਆਸ ਪੜੋਸ ਦੇ ਵਿੱਚ ਜਾਂ ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ ਕਿਤੇ ਨਾ ਕਿਤੇ ਕਿਸੇ ਦੇ ਘਰ ਦੇ ਵਿੱਚ ਜ਼ਰੂਰਤ ਰਹਿ ਜਾਂਦੀ, ਬੰਦਾ ਉਹਨਾਂ ਨੂੰ ਦੇ ਦਿੰਦਾ। ਕਈ ਵਾਰੀ ਹੁੰਦਾ ਨਾ ਝੋਲੀ ਪਾ ਦਿੰਦੇ ਬੱਚੇ ਨੂੰ ਜਿਨ੍ਹਾਂ ਨੂੰ ਜ਼ਰੂਰਤ ਹੋਵੇ, ਪਰ ਅੱਜ ਕੱਲ੍ਹ ਲੋਕੀ ਇਸ ਚੀਜ਼ ਦੇ ਨਾਲ ਇਹ ਸੋਚਦੇ ਕਿ ਅਸੀਂ ਲੋਕਾਂ ਤੱਕ ਪਹੁੰਚਣ ਹੀ ਨਹੀਂ ਦੇਣੀ ਗੱਲ।
ਅਸਲ 'ਚ ਹਰੇਕ ਨਾ ਲੁਕੋ ਹੈ, ਲੁਕੋ ਹੈ, ਪਤਾ ਨਹੀਂ ਹੋ ਸਕਦਾ ਉਹਨਾਂ ਦੀ ਕੋਈ ਇੱਦਾਂ ਦੀ ਕੀ ਮਜਬੂਰੀ ਹੁੰਦੀ ਹੈ ਇਹਨਾਂ ਲੋਕਾਂ ਦੀ, ਜਿਹੜੇ ਮਾੜੇ ਲੋਕ ਹੁੰਦੇ ਨੇ।
ਲੁਕੋ ਬੜਾ ਵੱਡਾ।
ਮੈਂ ਤਾਂ ਮਾੜੇ ਲੋਕ ਹੀ ਕਹੂੰਗਾ, ਪਰ ਪਰਮਾਤਮਾ ਇਹਨਾਂ ਨੂੰ ਸਜ਼ਾਵਾਂ ਬਹੁਤ ਵਧੀਆ ਦਿੰਦਾ। ਇੱਥੇ ਬਹੁਤ ਜਗ੍ਹਾ 'ਤੇ ਤਾਂ ਮੈਂ ਇੱਦਾਂ ਦੇ ਦੇਖੇ ਆ, ਮੇਰੇ ਕਈ ਕਿੱਸੇ ਮੇਰੇ ਉਹਦੇ 'ਚ ਹੈ ਜਿਹੜੇ ਆਪਾਂ ਸ਼ੇਅਰ ਨਹੀਂ ਕਰ ਸਕਾਂਗੇ, ਜਿਨ੍ਹਾਂ ਨੇ ਪਹਿਲਾਂ ਬੱਚੇ ਨਾਲ ਇੱਦਾਂ ਕੀਤਾ ਕੁਛ ਅਤੇ ਬਾਅਦ ਵਿੱਚ ਬਹੁਤ ਤਰਸੇ ਉਹ ਬੱਚੇ ਨੂੰ।
ਤਰਸੇ।
ਪਰਮਾਤਮਾ ਦਿੰਦਾ ਨਹੀਂ ਹੈਗਾ ਫਿਰ ਉਹ ਚੀਜ਼।
ਇਹ ਜਦੋਂ ਸਾਨੂੰ ਮਿਲ ਗਈ ਇਸ ਦਾਤ ਨੂੰ, ਤਾਂ ਉਸ ਵਾਹਿਗੁਰੂ ਦੀ ਕਿਰਪਾ ਸਮਝ ਕੇ ਇਹਨੂੰ ਅਪਣਾਉਣਾ ਚਾਹੀਦਾ। ਧੀਆਂ ਨੂੰ ਇੱਦਾਂ ਛੱਡਣਾ ਨਹੀਂ ਚਾਹੀਦਾ। ਇਹ ਤਾਂ ਇੱਕ ਜਨਨੀ ਹੈ, ਇਹਦੀ ਤਾਂ ਪੂਜਾ ਕਰਨੀ ਚਾਹੀਦੀ ਹੈ, ਸੁੱਟਣ ਵਾਸਤੇ ਨਹੀਂ ਆਈਆਂ।
ਬਿਲਕੁਲ ਜੀ, ਬਿਲਕੁਲ।
ਜੀ।
ਬਹੁਤ ਬਹੁਤ ਧੰਨਵਾਦ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।